ਸਤਿ ਸ਼੍ਰੀ ਅਕਾਲ ਜੀ। ਐਸਟ੍ਰੋਲੋਜੀ ਵਿਦ ਲੌਜਿਕ ਵਿੱਚ ਆਪ ਸਭ ਦਾ ਸਵਾਗਤ। ਮੈਂ JASSI MANN. ਕਹਿੰਦੇ ਆ ਗ੍ਰਹਿਾਂ ਦਾ ਸ਼ੁਭ ਤੇ ਅਸ਼ੁਭ ਹੋਣਾ ਸਾਡੀ ਜ਼ਿੰਦਗੀ 'ਚ ਮਾਇਨੇ ਰੱਖਦਾ। ਕਿਸਮਤ ਹਰ ਕੋਈ ਆਪਣੀ ਲੈ ਕੇ ਪੈਦਾ ਹੁੰਦਾ ਹੈ ਤੇ ਕੁਦਰਤ ਉਸ ਨੂੰ ਉਸ ਜਗ੍ਹਾ ਹੀ ਕਹਿੰਦੇ ਜਨਮ ਦਿੰਦੀ ਹੈ ਜਿਸ ਜਗ੍ਹਾ ਤੇ ਉਸ ਨੂੰ ਉਸਦੇ ਕੁਦਰਤੀ ਤੌਰ ਤੇ ਉਹ ਚੀਜ਼ਾਂ ਮਿਲਣੀਆਂ ਹੁੰਦੀਆਂ ਨੇ। ਕੁਝ ਤਾਂ ਹੈ ਨਾ ਉਸਦੇ ਹੱਥ ਵਿੱਚ, ਸਾਰਾ ਕੁਝ ਇਨਸਾਨ ਦੇ ਹੱਥ ਵਿੱਚ ਨਹੀਂ ਹੈ। ਐਵੇਂ ਹੀ ਥੋੜਾ ਕਿ ਹਰ ਕੋਈ ਸੋਚਦਾ ਹੈ ਕਿ ਇੱਥੇ ਕਿਉਂ ਪੈਦਾ ਹੋ ਗਏ। ਕਿਉਂ ਦਾ ਤੇ ਜਵਾਬ ਤੁਹਾਨੂੰ ਨਹੀਂ ਮਿਲ ਸਕਦਾ, ਕਿਉਂਕਿ ਉਸ ਕੁਦਰਤ ਨੂੰ ਅਸੀਂ ਪੁੱਛ ਨਹੀਂ ਸਕਦੇ। ਕੌਣ ਉਸ ਨੂੰ ਆਖੇ ਕਿ ਕਿਉਂ ਬਈ, ਕਿੱਦਾਂ, ਹਨਾ? ਕਿਉਂਕਿ ਇੱਕ ਚਲੋ ਅਹਿਮੀਅਤ ਕਿਸ ਦੀ ਵੀ ਹੈ ਇਹ ਮਾਇਨੇ ਨਹੀਂ ਰੱਖਦੀ। ਗੱਲ ਇਹ ਹੈ ਕਿ ਸਾਡੀ ਅਹਿਮੀਅਤ ਅਸੀਂ ਕਿੱਦਾਂ ਪੁਗਾਉਣੀ ਹੈ ਤੇ ਕਿੱਦਾਂ ਅਸੀਂ ਉਸ ਚੀਜ਼ ਚੋਂ ਬਾਹਰ ਨਿਕਲਣਾ ਹੈ ਜਿਸ ਚੀਜ਼ ਦੇ ਪਿੱਛੇ ਅਸੀਂ ਭੱਜੇ ਹੋਏ ਹਾਂ। ਸਭ ਤੋਂ ਜ਼ਿਆਦਾ ਜ਼ਰੂਰੀ ਇਨਸਾਨ ਨੂੰ ਅੱਜ ਕੱਲ੍ਹ ਕਹਿੰਦੇ ਕਈ ਲੋਕ ਬਿਆਨ ਕਰ ਦਿੰਦੇ ਆ ਤੇ ਕਈ ਕਰਦੇ ਨਹੀਂ, ਭਰਿਆ ਹਰ ਕੋਈ ਪਿਆ। ਮਾੜਾ ਜਿਹਾ ਪੁੱਛ ਕੇ ਤਾਂ ਦੇਖੋ, ਡੋਲ ਜਾਂਦਾ ਹੈ ਤੇ ਡੁੱਲ ਜਾਂਦਾ ਹੈ, ਡੋਲ ਜਾਂਦਾ ਹੈ ਤੇ ਡੁੱਲ ਜਾਂਦਾ ਹੈ ਜਲਦੀ ਹੀ, ਕਿਉਂਕਿ ਗੱਲਾਂ ਕਰਨ ਲਈ ਕੋਈ ਨਹੀਂ ਹੈ, ਕੰਮ ਕਰਨ ਲਈ ਬਹੁਤ ਸਾਰੇ ਆ, ਬਹੁਤ ਸਾਰੇ ਆ। ਦੁਨੀਆਦਾਰੀ ਵਿੱਚ ਤੁਹਾਨੂੰ ਲੁੱਟਣ ਨੂੰ ਬੈਠੇ ਆ, ਖਾਣ ਨੂੰ ਬੈਠੇ ਆ। ਬਹੁਤ ਸਿਆਣੀ ਗੱਲ ਕਿਸੇ ਨੇ ਕਹੀ ਸੀ ਕਿ ਦੁਨੀਆ ਰੂਪੀ ਜੰਗਲ ਹੈ, ਜੇ ਜੰਗਲ ਹੈ ਤਾਂ ਆਪਣਾ ਬਚਾਅ ਆਪ ਹੀ ਕਰਨਾ ਚਾਹੀਦਾ। ਤਾਂ ਕਿਉਂ ਅਸੀਂ ਨਿਰਭਰ ਹੋ ਜਾਂਦੇ ਹਾਂ ਦੂਜਿਆਂ ਤੇ? ਕਿਉਂ ਅਸੀਂ ਦੇਖਦੇ ਹਾਂ ਦੂਜਿਆਂ ਨੂੰ? ਕਿਉਂ ਅਸੀਂ ਇਹ ਸੋਚਦੇ ਹਾਂ ਕਿ ਅਸੀਂ ਇਸ ਦੇ ਅੰਡਰ ਹੀ ਰਹੀਏ? ਇਹ ਸਾਡੀ ਸੋਚ ਹੀ ਆ। ਕਈ ਵਾਰੀ ਅਸੀਂ ਬੈਸਟ ਨੌਕਰੀ ਕਰਨ ਦੇ ਲਈ, ਬੈਸਟ ਚੀਜ਼ ਨੂੰ ਕਰਨ ਦੇ ਲਈ ਕਿ ਸਾਰੀ ਉਮਰ ਦੀਆਂ ਰੋਟੀਆਂ, ਕਿਹੜੀ ਸਾਰੀ ਉਮਰ? ਕਿਹਨੇ ਦੇਖੀ ਹੈ ਸਾਰੀ ਉਮਰ ਕਿੰਨੀ ਹੈ? ਇਹ ਸਾਰੀ ਕਿੱਥੇ ਜਾ ਕੇ ਕਦੋਂ ਸਾਰ ਖਤਮ ਹੋ ਜਾਣਾ ਨਹੀਂ ਪਤਾ। ਹਾਂ, ਇੱਕ ਆਸ ਉਮੀਦ ਜ਼ਰੂਰ ਹੈ, ਪਰ ਇਸ ਚੀਜ਼ ਦੀ ਆਸ ਕਿਉਂ ਰੱਖਦੇ ਹਾਂ ਕਿ ਅੱਜ ਖਰਾਬ ਕਰ ਰਹੇ ਹਾਂ ਆਉਣ ਵਾਲੇ ਕੱਲ੍ਹ ਦੇ ਲਈ, ਤੇ ਕੱਲ੍ਹ ਵੀ ਇਸੇ ਤਰ੍ਹਾਂ ਅਸੀਂ ਖਰਾਬ ਕੀਤਾ ਸੀ ਅੱਜ ਦੇ ਲਈ। ਨਾ ਅੱਜ ਕੰਮ ਆਇਆ, ਨਾ ਜਾਣ ਵਾਲਾ ਕੱਲ੍ਹ ਨੂੰ ਅਸੀਂ ਕੰਮ ਲੈ ਸਕੇ। ਤੇ ਜਿਹਦੇ ਬਾਰੇ ਅਸੀਂ ਸੋਚਦੇ ਹਾਂ, ਜਿਹਦੇ ਲਈ ਅਸੀਂ ਅੱਜ ਐਨਰਜੀ ਆਪਣੀ ਵੇਸਟ ਕਰਦੇ ਹਾਂ, ਉਹਦਾ ਉਹ ਕਿਹੜਾ ਕਿਸੇ ਨੇ ਦੇਖ ਲਿਆ, ਉਹ ਕਿਹੜਾ ਕਿਸੇ ਨੇ ਦੱਸ ਦਿੱਤਾ? ਕਿਉਂਕਿ ਕੁਦਰਤ ਦੀ ਵਾਂਗਡੋਰ ਤੁਹਾਡੇ ਹੱਥ 'ਚ ਰੱਤੀ ਭਰ ਵੀ ਨਹੀਂ ਹੈ। ਇਹ ਸੱਚਾਈ ਆ। ਜਿਸ ਕੋਲ ਜੋ ਚੀਜ਼ ਭਰ ਜਾਂਦੀ ਹੈ ਉਸ ਤੋਂ ਅਗਲੀ ਨੂੰ ਲੈ ਕੇ ਤੁਰ ਪੈਂਦਾ ਹੈ। ਕਹਿੰਦੇ ਸਾਨੂੰ ਪਰਮਾਤਮਾ ਨੇ ਬਹੁਤ ਦਿੱਤਾ, ਅਸੀਂ ਸੋਚਦੇ ਹਾਂ ਕਿ ਕੁਦਰਤੀ ਤੌਰ ਤੇ ਆਹ ਬਣਾ ਦਈਏ, ਆਹ ਬਣਵਾ ਦਈਏ। ਅੱਛਾ, ਮਿੱਟੀ ਤੇ ਰੇਤੇ ਲਈ ਦਿੱਤਾ, ਕਿਹਦੇ ਲਈ ਦਿੱਤਾ? ਦਿੱਤਾ ਮਤਲਬ ਉੱਤੋਂ ਗਿਰਿਆ ਦਿੱਤਾ ਮਤਲਬ ਕੀ ਹੋਇਆ? ਤੁਹਾਡੇ ਕਰਮਾਂ ਦੇ ਅਨੁਸਾਰ ਤੁਸੀਂ ਆਪਣੀ ਕਿਸਮਤ ਨੂੰ ਚਮਕਾਉਣ ਲਈ ਦੁਨੀਆਦਾਰੀ ਵਿੱਚ ਜੋ ਕੰਮ ਕੀਤੇ, ਬਿਜ਼ਨਸ, ਆਪਣੇ ਦਿਮਾਗ ਨੂੰ ਚਲਾ ਕੇ ਜੋ ਰਸਤਿਆਂ ਤੇ ਤੁਸੀਂ ਤੁਰੇ, ਉਸ ਚੀਜ਼ ਤੁਹਾਡੀ ਚੱਲ ਗਈ, ਕਿਉਂਕਿ ਉਹ ਚੱਲਣੀ ਸੀ, ਕਿਉਂਕਿ ਵਕਤ ਤੁਹਾਡਾ ਸੀ। ਵਕਤ ਦੀ ਨਬਜ਼ ਨੂੰ ਤੁਸੀਂ ਫੜਿਆ ਤੇ ਕਿਸਮਤ ਨੇ ਤੁਹਾਡਾ ਸਾਥ ਦਿੱਤਾ। ਉਹ ਸੁੱਖਾਂ ਦੇ ਲਈ ਉਹ ਚੀਜ਼ਾਂ ਤੁਸੀਂ ਕੀਤੀਆਂ।
ਸਭ ਤੋਂ ਪਹਿਲਾਂ ਆਪਣਿਆਂ ਨੂੰ ਦੇਖੋ, ਕਿਉਂਕਿ ਮੈਂ ਸ਼ੁਰੂ 'ਚ ਗੱਲ ਕੀਤੀ ਸੀ ਕਿ ਅਸੀਂ ਜਿਸ ਜਗ੍ਹਾ ਪੈਦਾ ਹੋਏ ਆ, ਇਹ ਸਾਡੇ ਹੱਥ ਵਿੱਚ ਨਹੀਂ, ਪਰ ਕਿਉਂ ਪੈਦਾ ਹੋਏ ਆ, ਇਹ ਤੇ ਹੱਥ 'ਚ ਹੈ ਨਾ। ਕਿਉਂ ਪੈਦਾ ਹੋਏ ਆ? ਕੀ ਪਤਾ ਕੌਣ ਕੁਦਰਤ ਕਿਸ ਦੇ ਕਿਸਮਤ ਦੀ ਤੁਹਾਨੂੰ ਦੇ ਰਹੀ ਹੈ। ਤਾਂ ਦੇਖੋ ਨਾ ਆਪਣਾ ਆਲਾ ਦੁਆਲਾ, ਆਪਣੇ ਭੈਣ ਭਾਈ, ਆਪਣੇ ਭਾਈ ਭਤੀਜੇ, ਆਪਣਾ ਸਰਕਲ, ਆਪਣਾ ਆਲਾ ਦੁਆਲਾ। ਜੋ ਲੋਕ ਤੁਹਾਡੇ ਨਾਲ ਜੁੜੇ ਆ, ਉਹ ਐਵੇਂ ਨਹੀਂ ਜੁੜ ਗਏ, ਚੁੰਬਕ ਥੋੜ੍ਹੇ ਹੀ ਹੋ ਤੁਸੀਂ, ਭੱਜ ਭੱਜ ਤੁਹਾਡੇ ਕੋਲ ਆ ਰਹੇ ਆ। ਜੋ ਜੁੜ ਰਹੇ ਆ, ਜੋ ਕੁਦਰਤ ਤੁਹਾਨੂੰ ਉਹਨਾਂ ਨਾਲ ਜੋੜ ਰਹੀ ਹੈ, ਤਾਂ ਕਿਤੇ ਨਾ ਕਿਤੇ ਇਹ ਕੁਦਰਤ ਦੀ ਮਰਜ਼ੀ ਹੈ। ਉਹ ਕਹਿੰਦੇ ਹਰ ਕੋਈ ਹਰ ਦਰ ਤੇ ਨਹੀਂ ਜਾਂਦਾ, ਜਿੱਥੇ ਕੁਦਰਤ ਭੇਜਦੀ ਹੈ। ਹਾਂ, ਠੀਕ ਹੈ ਕਿ ਬਿਜ਼ਨਸ ਲਈ ਜਾਂਦੇ ਆ, ਪਰ ਅਸੀਂ ਉਹ ਬਿਜ਼ਨਸ ਨਹੀਂ ਕਰਨਾ ਕਿ ਇੱਕ ਪ੍ਰੈਕਟਿਸ ਕੀਤੀ ਹੈ ਇੱਕ ਇਨਸਾਨ ਨੇ ਕਿ ਮੈਂ ਇਸ ਨੂੰ ਕਿਵੇਂ ਖਾਣਾ ਹੈ, ਤੇ ਤੁਸੀਂ ਉਸ ਦੀ ਪ੍ਰੈਕਟਿਸ ਨੂੰ ਫਲ ਦੇ ਰਹੇ। ਗੱਲ ਇਹ ਨਹੀਂ ਹੈ। ਤੇ ਦੇਖਿਆ ਜਾਵੇ ਤਾਂ ਗੱਲ ਮੇਨ ਇਹੀ ਹੈ। ਉਹ ਕਹਿੰਦੇ ਖਾਂਦਾ ਏ, ਕਹਿੰਦੇ ਖਾ ਰਿਹਾ, ਕਹਿੰਦਾ ਕੋਈ ਨਹੀਂ, ਆਪਣਾ ਹੀ ਖਾਂਦਾ ਏ, ਫਿਰ ਕੀ ਹੋ ਗਿਆ? ਬਗਾਨਾ ਤੇ ਨਹੀਂ ਖਾ ਰਿਹਾ। ਬਗਾਨਾ ਕੌਣ? ਜਿਹਨੂੰ ਅਸੀਂ ਜਾਣਦੇ ਵੀ ਨਹੀਂ। ਪਰ ਅੱਜ ਕੱਲ੍ਹ ਅਸੀਂ ਭੱਜ ਕੇ ਚੌਥੇ ਥਾਂ ਜਾਂਦੇ ਆ ਮਦਦ ਕਰਨ ਵਾਸਤੇ। ਆਪਣਾ ਕੋਈ ਰੋ ਪਿੱਟ ਰਿਹਾ, ਉਹਨੂੰ ਮਦਦ ਅਸੀਂ ਨਹੀਂ ਕਰਦੇ, ਤੇ ਫਿਰ ਸਾਡੀਆਂ ਨੀਅਤਾਂ ਕਿੱਥੇ ਨੇ? ਫਿਰ ਅਸੀਂ ਕਾਮਯਾਬ ਕਿਵੇਂ ਹੋ ਸਕਦੇ? ਕਿਉਂਕਿ ਕੁਦਰਤ ਨੇ ਤੁਹਾਡੇ ਆਪਣੇ ਬਣਾਏ ਸੀ, ਤੁਹਾਨੂੰ ਦਿੱਤਾ ਸੀ ਉਹਨਾਂ ਨਾਲ ਜੁੜਨ ਲਈ, ਪਰ ਨਹੀਂ, ਸਾਨੂੰ ਛਾਲ ਮਾਰਨੀ ਚੰਗੀ ਲੱਗਦੀ ਆ, ਦੂਰ ਚੌਥੇ ਥਾਂ ਜਾ ਕੇ ਆਪਣਾ ਨਾਂ ਚਮਕਾਉਣਾ ਚੰਗਾ ਲੱਗਦਾ ਏ। ਆਪਣਿਆਂ ਨੂੰ ਛੱਡ ਕੇ ਦੂਰ ਜਾ ਕੇ ਅਣਜਾਣ ਲੋਕਾਂ ਦੇ ਵਿੱਚ ਜਦੋਂ ਅਸੀਂ ਬੈਠਦੇ ਆ, ਤਾਂ ਸਾਨੂੰ ਆਪਣੀ ਅਹਿਮੀਅਤ ਦੱਸਣੀ ਚੰਗੀ ਲੱਗਦੀ ਆ, ਕਿਉਂਕਿ ਆਪਣਿਆਂ ਨੂੰ ਤੇ ਸਾਡੇ ਪਤਾ ਹੀ ਆ। ਅਹਿਮੀਅਤ ਦੱਸੋ ਆਪਣਿਆਂ ਨੂੰ, ਨਾਲ ਖੜੋ ਆਪਣਿਆਂ ਦੇ, ਕੁਦਰਤ ਤੁਹਾਡੇ ਨਾਲ ਖੜੀ ਹੀ ਹੋਈ ਹੈ। ਇਹ ਵੀ ਇੱਕ ਗੱਲ ਹੀ ਆ, ਸਿਤਾਰਿਆਂ ਮੁਤਾਬਕ ਹੈ, ਕੋਈ ਮੇਰੀ ਪਰਸਨਲ ਨਹੀਂ ਹੈ, ਠੀਕ ਹੈ। 21 ਮਈ 2024 ਦਿਨ ਮੰਗਲਵਾਰ ਦਾ ਦੀ ਤ੍ਰਯੋਦਸ਼ੀ ਤਿਥੀ ਹੈ, ਚਿੱਤਰਾ ਨਕਸ਼ਤਰ ਹੈ, ਸਵਾਤੀ ਨਕਸ਼ਤਰ ਚੱਲੇਗਾ ਸਵੇਰੇ 5:46 ਮਿੰਟ ਤੋਂ ਬਾਅਦ ਰਾਹੂ ਦਾ ਨਕਸ਼ਤਰ ਚੱਲ ਪਵੇਗਾ। ਤੇ ਨਾਲ ਗ੍ਰਹਿਾਂ ਦੇ ਮੁਤਾਬਕ ਅੱਜ ਜੋ ਆਪਾਂ ਕਹਿ ਦਈਏ ਕਿ ਮੰਗਲਵਾਰ ਦਾ ਦਿਨ 21 ਮਈ ਤੇ ਤੁਲਾ ਰਾਸ਼ੀ ਵਿੱਚ ਚੰਦਰਮਾ, ਬੁੱਧ ਅੱਜ ਭਰਨੀ ਨਕਸ਼ਤਰ 'ਚ ਚਲੇ ਗਏ, ਦੱਸਾਂਗੇ ਕੀ ਪ੍ਰਭਾਵ ਪਵੇਗਾ। ਸ਼੍ਰੀ ਨਰਸਿੰਘ ਜਯੰਤੀ ਵੀ ਰਹੇਗੀ ਅੱਜ ਦੇ ਦਿਨ, ਠੀਕ ਹੈ। ਗ੍ਰਹਿਾਂ ਦੇ ਮੁਤਾਬਕ ਚੰਦਰ ਤੁਲਾ ਰਾਸ਼ੀ ਵਿੱਚ, 7 ਨੰਬਰ ਦੀ ਰਾਸ਼ੀ ਤੁਲਾ, ਸ਼ੁੱਕਰ ਦਾ ਘਰ, ਜਿਸ ਵਿੱਚ ਚੰਦਰ ਸਾਡੇ ਮਨ ਦਾ ਘਰ ਬੈਠਾ ਹੈ, ਕੀ ਪ੍ਰਭਾਵ ਪਵੇਗਾ ਸੁਣੋ। ਰਾਹੂ ਕਾਲ ਵੀ ਤੁਹਾਨੂੰ ਦੱਸ ਦਿੰਨੇ ਆ। ਅੱਜ ਮੰਗਲਵਾਰ ਵਾਲੇ ਦਿਨ ਰਾਹੂ ਕਾਲ ਦਾ ਟਾਈਮ 3 ਵਜੇ ਤੋਂ ਲੈ ਕੇ 4:30 ਵਜੇ ਤੱਕ ਰਹੇਗਾ। ਗ੍ਰਹਿ ਮੁਤਾਬਕ ਦੇਖਿਆ ਜਾਵੇ ਤਾਂ ਮੇਸ਼ ਰਾਸ਼ੀ ਵਾਲਿਆਂ ਦੇ ਲਗਨ 'ਚ ਬੁੱਧ ਕੱਲਾ ਰਹਿ ਗਿਆ। ਆਪਾਂ ਸ਼ੁੱਕਰ ਇੱਥੋਂ ਨਿਕਲ ਕੇ ਬ੍ਰਿਖ ਰਾਸ਼ੀ ਵਿੱਚ ਚਲੇ ਗਿਆ। ਇਸ ਦੀ ਵੀਡੀਓ ਆਪਾਂ ਤੁਹਾਨੂੰ ਪਾ ਚੁੱਕੇ ਆ। ਆਪਣੀਆਂ ਰਾਸ਼ੀਆਂ ਬਾਰੇ ਦੇਖ ਲੈਣਾ ਕਿ ਬ੍ਰਿਖ ਰਾਸ਼ੀ ਲਈ, ਮੇਸ਼ ਰਾਸ਼ੀ ਲਈ ਵੈਸੇ ਅੱਛਾ ਹੋ ਗਿਆ ਸ਼ੁੱਕਰ, ਪਰ ਥੋੜੀ ਦੱਸਿਆ ਸੀ ਸਕਿਨ ਪ੍ਰੋਬਲਮ ਦੇ ਰਿਹਾ। ਤੇ ਹੁਣ ਬੁੱਧ ਜੋ ਇੱਥੇ ਬੈਠਾ ਇਕੱਲਾ, ਇਹ ਤੁਹਾਨੂੰ ਇਮੋਸ਼ਨਲ ਵੀ ਕਰ ਰਿਹਾ ਤੇ ਤੁਹਾਡਾ ਪਾਰਾ ਗੁੱਸਾ ਵੀ ਚੜਾ ਰਿਹਾ। ਬਦਨਾਮੀ ਤੋਂ ਤਾਂ ਮੇਨ ਬਚਣਾ ਹੀ ਹੈ, ਪਰ ਇਮੋਸ਼ਨਲ ਹੋ ਕੇ ਕਿਸੇ ਨਾਲ ਇਹੋ ਜਿਹਾ ਪ੍ਰੋਮਿਸ, ਵਾਅਦਾ ਨਹੀਂ ਕਰਨਾ ਜੋ ਤੁਹਾਨੂੰ ਲੱਗੇ ਕਿ ਅੱਗੇ ਜਾ ਕੇ ਤੁਸੀਂ ਪੂਰਾ ਨਹੀਂ ਕਰ ਸਕਦੇ, ਜਿਸ ਦੀ ਵਜ੍ਹਾ ਨਾਲ ਕੁਛ ਨਾ ਕੁਛ ਪਰਿਵਾਰ ਵਿੱਚ ਪਰੇਸ਼ਾਨੀ ਜਾਂ ਕਲੇਸ਼ ਖੜਾ ਹੋਵੇ, ਹਨਾ? ਤਾਂ ਚੰਗਾ ਏ। ਮੇਨ ਗੱਲ, ਹਰਾ ਰੰਗ ਅੱਜ ਪਾਉਣਾ ਨਹੀਂ ਬਿਲਕੁਲ ਵੀ, ਤੇ ਦੂਸਰਾ ਕੱਚ ਦਾ ਗਲਾਸ ਵੀ ਨਹੀਂ ਵਰਤਣਾ, ਤੇ ਤੀਸਰਾ ਸਭ ਤੋਂ ਜ਼ਰੂਰੀ ਕੰਮ, ਭੈਣ ਭਾਈ ਨਾਲ ਸੰਬੰਧ ਨਹੀਂ ਵਿਗਾੜਨੇ, ਦਿਨ ਤਾਂ ਹੀ ਅੱਛਾ ਜਾਏਗਾ। ਧਨ ਕੰਮਕਾਰ ਵਧੀਆ, ਸਿਰਫ ਮਨ ਥੋੜਾ ਜਿਹਾ ਬੇਚੈਨ ਰਹੇਗਾ। ਟੌਰਸ ਬ੍ਰਿਖ ਰਾਸ਼ੀ ਵਾਲਿਆਂ ਦੇ ਲਈ ਅੱਖਾਂ ਗਲੇ ਦੀ ਅਲਰਜੀ ਕਿਸੇ ਨੂੰ ਹੋ ਸਕਦੀ ਹੈ ਤੇ ਬਿਜ਼ਨਸ ਵਿੱਚ, ਕੰਮਕਾਰ ਵਿੱਚ ਜ਼ਿਆਦਾ ਇਨਵੈਸਟਮੈਂਟ ਕਰਨੀ ਨਹੀਂ ਹੈ, ਸ਼ੇਅਰ ਮਾਰਕੀਟ ਵਿੱਚ ਪੈਸਾ ਜ਼ਿਆਦਾ ਲਾਉਣਾ ਨਹੀਂ ਹੈ, ਤਾਂ ਬਸ ਜਿਸ ਤਰ੍ਹਾਂ ਚੱਲ ਰਿਹਾ ਉਸੇ ਤਰ੍ਹਾਂ ਕੰਮਕਾਰ ਚਲਾਉਂਦੇ ਰਹੋ। ਗੁੱਸੇ ਤੇ ਤੁਸੀਂ ਵੀ ਥੋੜਾ ਜਿਹਾ ਕੰਟਰੋਲ ਰੱਖੋ ਤੇ ਗੁੜ ਦਾ ਸੇਵਨ ਨਾ ਕਰੋ। ਕਿਸੇ ਪੁਰਾਣੇ ਰੋਗ ਬਿਮਾਰੀ ਨੂੰ ਲੈ ਕੇ ਚਿੰਤਾ ਵਧੀ ਹੈ ਤਾਂ ਉਹਦੇ ਲਈ ਸੈਰ ਜ਼ਰੂਰ ਕਰੋ। ਜੈਮਿਨੀ ਮਿਥੁਨ ਰਾਸ਼ੀ ਵਾਲੇ, ਸੋਚ ਅੱਛੀ ਹੈ, ਕੰਮਕਾਰ ਅੱਛੇ ਨੇ, ਵਿਦਿਆਰਥੀਓ ਤੁਸੀਂ ਤਾਂ ਐਡਮਿਸ਼ਨ ਚੰਗੀ ਜਗ੍ਹਾ ਹੋ ਜਾਣੀ ਹੈ। ਮਿਸ਼ਰੀ ਚੌਲ ਅੱਜ ਜਲ ਪ੍ਰਵਾਹ ਕਰ ਦੇਣੇ, ਦਿਨ ਵਧੀਆ ਹੋ ਜਾਏਗਾ। ਨਾਲ ਕੋਸ਼ਿਸ਼ ਇਹ ਵੀ ਕਰਨੀ ਆ ਕਿ ਬੁੱਧ ਦੀ ਐਨਰਜੀ ਨੂੰ ਸ਼ੁਭ ਕਰਨ ਦੇ ਲਈ ਤਾਂਬੇ ਦਾ ਪੈਸਾ ਆਪਾਂ ਦੱਸ ਰਹੇ ਹਾਂ ਤੁਹਾਨੂੰ, ਆਪਣੇ ਕੋਲ ਰੱਖੋ ਤੇ ਮਿਸ਼ਰੀ ਦਾ ਸੇਵਨ ਵੀ ਕਰ ਲਓ। ਬੱਚਿਆਂ ਨਾਲ ਬਹਿਸਬਾਜ਼ੀ ਨਾ ਕਰੋ। ਕੈਂਸਰ ਕਰਕ ਰਾਸ਼ੀ ਵਾਲੇ, ਵਾਹਨ ਸੁੱਖ, ਗੱਡੀ ਲੈਣ ਬਾਰੇ ਸੋਚ ਰਹੇ ਸੀ, ਕੋਈ ਘਰ ਦਾ ਸੰਦ ਵਾਹਨ ਲੈਣ ਬਾਰੇ ਸੋਚ ਰਹੇ ਸੀ ਤਾਂ ਸਿਤਾਰੇ ਬਿਲਕੁਲ ਅੱਛੇ ਚੱਲਦੇ ਪਏ ਆ, ਉਸ ਚੀਜ਼ ਦਾ ਸੁੱਖ ਮਿਲ ਜਾਏਗਾ। ਮੰਗਲਵਾਰ ਦਾ ਦਿਨ ਹੈ, ਇੱਕ ਨਾਰੀਅਲ ਹਨੂਮਾਨ ਜੀ ਦੇ ਰੱਖ ਦਿਓ, ਮੰਗਲ ਦੀ ਐਨਰਜੀ ਰਾਹੂ ਨਾਲੋਂ ਨਿਕਲ ਕੇ ਸ਼ੁਭ ਹੋ ਜਾਏਗੀ, ਜਾਂ ਜਲ ਪ੍ਰਵਾਹ ਵੀ ਕਰ ਸਕਦੇ ਹੋ। ਲਿਓ ਸਿੰਘ ਰਾਸ਼ੀ ਵਾਲੇ, ਸਿੰਘ ਰਾਸ਼ੀ ਦੇ ਲਈ ਸਰਕਲ ਅੱਛਾ ਹੈ, ਕੰਮਕਾਰ ਅੱਛਾ ਹੈ, ਕਿਤੇ ਜਾ ਸਕਦੇ ਹੋ, ਘੁੰਮਣ ਫਿਰਨ ਦਾ ਮਨ ਬਣ ਰਿਹਾ, ਪਰ ਗਰਮੀ ਕਰਕੇ ਥੋੜੇ ਮੌਸਮ ਦੇ ਐਕਸਪੋਜ਼ਰ ਤੋਂ ਬਚਾਓ। ਲੱਤਾਂ ਬਾਹਾਂ ਵਿੱਚ ਦਰਦ, ਥੋੜਾ ਜਿਹਾ ਸਰੀਰ ਡਾਊਨ ਜਿਹਾ ਰਹੇਗਾ, ਥੋੜਾ ਸਿਰ 'ਚ ਦਰਦ ਵੀ ਮਹਿਸੂਸ ਕਰੋਗੇ। ਗਾਂ ਨੂੰ ਰੋਟੀ ਪਾਓ ਹਲਕਾ ਜਿਹਾ ਦੇਸੀ ਘਿਓ ਲਾ ਕੇ। ਚੰਦਰ ਅੱਛਾ ਹੈ, ਮਾਂ ਦੇ ਪੈਰੀਂ ਹੱਥ ਲਗਾ ਕੇ ਹੀ ਯਾਤਰਾ ਕਰੋ। ਵਰਗੋ ਕੰਨਿਆ ਰਾਸ਼ੀ ਵਾਲੇ, ਕੇਤੂ ਲਗਨ ਵਿੱਚ ਤੇ ਨਾਲ ਮੰਗਲ ਰਾਹੂ ਦੀ ਯੁਤੀ ਸੱਤਵੇਂ ਸਥਾਨ ਵਿੱਚ, ਧਨ ਸਥਾਨ 'ਚ ਬੈਠਾ ਹੋਇਆ ਸ਼ੁੱਕਰ ਦੇ ਘਰ ਚੰਦਰ ਪੈਸਾ ਦੇਗਾ, ਕੰਮ ਦੇਗਾ, ਬਿਜ਼ਨਸ ਦੇਗਾ ਤੇ ਬੁੱਧ ਦੀ ਐਨਰਜੀ ਉਸ ਤੇ ਪੈ ਰਹੀ ਹੈ ਤਾਂ ਥੋੜੇ ਕਨਫਿਊਜ਼ ਰਹੋਗੇ ਡਿਸੀਜਨ ਲੈਣ ਵਿੱਚ, ਤਾਂ ਬੱਚਿਆਂ ਨੂੰ ਫਲ ਦੇ ਦਿਓ, ਹਰੀਆਂ ਸਬਜ਼ੀਆਂ ਲੰਗਰ 'ਚ ਦੇ ਦਿਓ, ਸ਼ੁਭ ਹੋ ਜਾਏਗਾ। ਲਿਬਰਾ ਤੁਲਾ ਰਾਸ਼ੀ ਵਾਲੇ, ਥੋੜਾ ਚੰਦਰ ਲਗਨ ਵਿੱਚ ਆਇਆ ਹੈ, ਜਿਸ ਕਰਕੇ ਥੋੜੇ ਜਿੱਦੀ ਬਣ ਕੇ, ਢੀਠ ਬਣ ਕੇ ਕੋਈ ਕੰਮ ਨਾ ਕਰੋ। ਸਿਹਤ ਦੀ ਸੰਭਾਲੋ ਆਪਣੀ, ਸਿਹਤ ਲਈ ਸਿਤਾਰੇ ਢਿੱਲੇ ਨੇ, ਮੌਸਮ ਦੇ ਐਕਸਪੋਜ਼ਰ ਤੋਂ ਆਪਣੇ ਆਪ ਨੂੰ ਬਚਾ ਕੇ ਰੱਖੋ। ਬਦਾਮ ਕੰਜਕਾਂ ਨੂੰ ਦੇ ਸਕਦੇ ਹੋ ਸ਼ਨੀ ਦਾ ਸ਼ੁਭ ਫਲ ਲੈਣ ਦੇ ਲਈ ਤੇ ਕੱਚ ਦਾ ਗਲਾਸ ਤੁਸੀਂ ਵੀ ਨਾ ਵਰਤੋ। ਸਕਾਰਪੀਓ ਵ੍ਰਿਸ਼ਚਿਕ ਰਾਸ਼ੀ ਵਾਲੇ, ਥੋੜੀ ਕਲਪਾਹਟ ਰਹੇਗੀ, ਥੋੜੀ ਦਿਮਾਗੀ ਪਰੇਸ਼ਾਨੀ ਰਹੇਗੀ, ਥੋੜੀ ਚੰਦਰ 12ਵੇਂ ਸਥਾਨ ਵਿੱਚ ਹੋਣ ਕਰਕੇ ਤੇ ਜੋ ਚੰਦਰ ਹੈ ਉਹ ਰਾਹੂ ਦੇ ਨਕਸ਼ਤਰ 'ਚ ਹੋਣ ਕਰਕੇ ਮਨ ਥੋੜਾ ਜਿਹਾ ਪਰੇਸ਼ਾਨ ਡਿਸੀਜਨ ਲੈਣ ਵਿੱਚ ਹੋ ਸਕਦਾ ਹੈ। ਖਿਜੋ ਘੱਟ, ਗੁੱਸਾ ਘੱਟ ਕਰੋ, ਭਾਈ ਭੈਣ ਨਾਲ ਸੰਬੰਧ ਅੱਛੇ ਰੱਖੋ ਤੇ ਪਾਣੀ ਦਾ ਘੁੱਟ ਪੀ ਕੇ ਹਰ ਕੰਮ ਕਰੋ, ਦਿਨ ਅੱਛਾ। ਸੈਜੀਟੇਰੀਅਸ ਧਨੂ ਰਾਸ਼ੀ ਵਾਲੇ, ਮਾਂ ਦੀ ਸਿਹਤ ਥੋੜੀ ਖਰਾਬ ਹੋ ਸਕਦੀ ਹੈ, ਹਸਪਤਾਲ ਦੇ ਚੱਕਰ ਲੱਗ ਸਕਦੇ ਆ, ਇਮੋਸ਼ਨਲ ਰਹੋਗੇ ਤੁਸੀਂ ਰਿਸ਼ਤਿਆਂ ਨੂੰ ਲੈ ਕੇ ਤੇ ਸ਼ੁਭ ਸ਼ੁਭ ਬੋਲਣਾ, ਚੰਗਾ ਬੋਲਣਾ ਤੁਹਾਡੇ ਲਈ ਜ਼ਿਆਦਾ ਚੰਗੇ ਫਾਇਦੇ ਦੇ ਸਕਦਾ ਹੈ, ਹਨਾ। ਦੂਸਰੀ ਗੱਲ ਇਹ ਆ ਕਿ ਧਨੂ ਰਾਸ਼ੀ ਵਾਲਿਆਂ ਦੇ ਲਈ ਵਿਰੋਧੀ ਕੁਝ ਨਹੀਂ ਕਰ ਪਾਉਣਗੇ। ਲੋਨ ਲੈਣ ਲਈ ਸਿਤਾਰੇ ਚੰਗੇ ਆ, ਪੈਸਾ ਆ ਜਾਏਗਾ। ਮਾਂ ਦੇ ਪੈਰੀ ਹੱਥ ਜ਼ਰੂਰ ਲਾ ਦਿਓ। ਕੈਪਰੀਕੌਨ ਮਕਰ ਰਾਸ਼ੀ ਵਾਲਿਆਂ ਦੇ ਲਈ ਚੰਦਰ 10ਵੇਂ ਸਥਾਨ ਵਿੱਚ, ਸਰਕਾਰੀ ਦਰਬਾਰੇ ਅੱਛਾ ਹੈ, ਕੋਈ ਕੰਮਕਾਰ ਹੈ, ਕਿਸੇ ਪ੍ਰਤਿਸ਼ਠਾਵਾਨ ਵਿਅਕਤੀ ਦੀ ਮਦਦ ਨਾਲ ਅੱਗੇ ਵਧ ਸਕਦਾ ਹੈ।
ਅੱਖਾਂ ਗਲੇ ਦੀ ਐਲਰਜੀ ਤੇ ਥੋੜੀ ਮਸਲਸ ਪ੍ਰੋਬਲਮ ਤੰਗ ਕਰੇਗੀ ਅੱਜ ਤੁਹਾਨੂੰ। ਉਹਦੇ ਲਈ ਤੁਸੀਂ ਇੱਕ ਤਾਂ ਰਾਤ ਨੂੰ ਦੁੱਧ ਬਿਲਕੁਲ ਨਹੀਂ ਪੀਣਾ ਤੇ ਦੂਸਰਾ ਦੁੱਧ ਮੱਥੇ ਤੇ ਲਾਉਣਾ ਤੇ ਤੀਜਾ ਜੋ ਸਭ ਤੋਂ ਜ਼ਰੂਰੀ ਹੈ, ਚੌਥੇ ਸਥਾਨ ਵਿੱਚ ਬੁੱਧ ਦੇ ਸ਼ੁਭ ਕਰਨ ਦੇ ਲਈ ਹਰੀ ਮੂੰਗੀ ਲੈ ਕੇ ਥੋੜੀ ਜਲ ਪ੍ਰਵਾਹ ਕਰ ਦਿਓ, ਪੰਛੀਆਂ ਨੂੰ ਵੀ ਪਾ ਸਕਦੇ ਹੋ। ਅਕਿਊਰਸ ਕੁੰਭ ਰਾਸ਼ੀ ਵਾਲੇ, ਸੋਚ ਅੱਛੀ ਰਹੇਗੀ, ਸਮਾਜਿਕ ਕੰਮਾਂ 'ਚ ਰੁਚੀ ਵਧੇਗੀ, ਕਿਸੇ ਦੀ ਮਦਦ ਕਰੋਗੇ, ਮਦਦ ਕਰਨ ਲਈ ਅੱਗੇ ਵਧੋਗੇ ਜਾਂ ਕਿਸੇ ਦੁਆਰਾ ਕਿਸੇ ਦੀ ਮਦਦ ਕਰਨ ਲਈ ਕਿਸੇ ਨੂੰ ਉਕਸਾ ਸਕਦੇ ਹੋ ਤੁਸੀਂ ਕਿ ਚੰਗੀ ਗੱਲ ਹੈ, ਕਰ ਦੇਣੀ ਚਾਹੀਦੀ ਹੈ ਮਦਦ ਤੇ ਚਲੋ ਵਧੀਆ ਹੀ ਹੈ। ਯਾਨੀ ਸਮਾਜਿਕ ਕੰਮਾਂ ਵਿੱਚ ਤੁਹਾਡੀ ਰੁਚੀ ਵਧਣ ਵਾਲੀ ਹੈ ਤੇ ਕੁਦਰਤੀ ਤੌਰ ਤੇ ਧਾਰਮਿਕ ਕੰਮਾਂ ਵਿੱਚ ਵੀ ਤੇ ਧਾਰਮਿਕ ਚੀਜ਼ਾਂ ਸੁਣਨ ਵਿੱਚ ਵੀ ਮਨ ਲੱਗਣ ਵਾਲਾ ਹੈ। ਦਿਨ ਅੱਛਾ ਹੈ, ਆਪਣੀ ਸੋਚ ਅੱਛੀ ਹੈ ਤਾਂ ਸਭ ਅੱਛਾ। ਪਾਣੀ 'ਚ ਹਲਦੀ ਪਾ ਕੇ ਇਸ਼ਨਾਨ ਜ਼ਰੂਰ ਕਰੋ। ਪਾਇਸਿਸ ਮੀਨ ਰਾਸ਼ੀ ਵਾਲੇ, ਇੱਕ ਤਾਂ ਪਹਿਲਾਂ ਚੰਦਰ ਕੇਤੂ ਨਾਲ ਤੀਸਰੇ, ਹੁਣ ਚੰਦਰ ਰਾਸ਼ੀ ਤੋਂ 8ਵੇਂ ਸਥਾਨ ਵਿੱਚ ਚਲਾ ਗਿਆ, ਤਾਂ ਥੋੜਾ ਜਿਹਾ ਧਿਆਨ ਸਿਹਤ ਦਾ ਰੱਖੋ, ਆਪਣੇ ਮਨ ਦਾ ਰੱਖੋ। ਕਿਸੇ ਦੀਆਂ ਗੱਲਾਂ ਚੁੱਭ ਰਹੀਆਂ ਨੇ ਤੇ ਉਹਨਾਂ ਤੇ ਜ਼ਿਆਦਾ ਅਸਰ ਤੇ ਜ਼ਿਆਦਾ ਵਕਤ ਬਰਬਾਦ ਨਾ ਕਰੋ। ਤੇ ਕੋਸ਼ਿਸ਼ ਕੀ ਕਰਨੀ ਹੈ, ਮੰਗਲ ਰਾਹੂ ਦੀ ਯੁਤੀ ਦੇ ਲਈ ਪਾਣੀ 'ਚ ਦੁੱਧ ਪਾ ਕੇ ਤੇ ਚਾਂਦੀ ਆਪਣੇ ਕੋਲ ਰੱਖਣੀ ਹੈ। ਤੇ ਨਾਲ ਇੱਕ ਜ਼ਰੂਰੀ ਜੋ ਉਪਾਅ ਇਹ ਆ ਕਿ ਚੰਦਰ 8ਵੇਂ ਦੇ ਵਿੱਚ ਮਾਂ ਦੇ ਪੈਰੀਂ ਹੱਥ ਤਾਂ ਲਾਉਣੇ ਹੀ ਨੇ, ਚੌਲ ਦੁੱਧ ਜਲ ਪ੍ਰਵਾਹ ਵੀ ਕਰ ਸਕਦੇ ਹੋ। ਯਾਤਰਾ ਜ਼ਰੂਰੀ ਨਾ ਹੋਵੇ ਤਾਂ ਟਾਲ ਦਿਓ। ਸੂਰਜ ਸ਼ੁੱਕਰ ਤੇ ਗੁਰੂ ਦੀ ਯੁਤੀ ਤੇ ਸ਼ਨੀ 12 ਕਰਕੇ। ਠੀਕ ਹੈ ਜੀ, ਇਹ ਸੀ ਐਸਟ੍ਰੋਲੋਜੀ ਵਿਦ ਲੌਜਿਕ, ਯਾਨੀ ਤਰਕ ਨਾਲ ਦੱਸੀਆਂ ਚੀਜ਼ਾਂ ਗ੍ਰਹਿਾਂ ਦੇ ਮੁਤਾਬਕ ਹੀ, ਕਿਉਂਕਿ ਮੰਨੋ ਜਾਂ ਨਾ ਮੰਨੋ ਇਹ ਚੀਜ਼ਾਂ ਸਾਡੇ ਤੇ ਹਰ ਰੋਜ਼, ਹਰ ਘੜੀ, ਹਰ ਪਲ ਪ੍ਰਭਾਵ ਪਾਉਂਦੀਆਂ ਨੇ। ਵਾਸਤੂ ਦਾ ਪ੍ਰਭਾਵ ਵੀ ਵਸਤੂਆਂ ਅਨੁਸਾਰ ਸਾਡੇ ਤੇ ਪੈਂਦਾ ਹੈ। ਘਰ ਵਿੱਚ ਆਈਆਂ ਗਈਆਂ ਚੀਜ਼ਾਂ ਸਾਡੇ ਤੇ ਇੱਕਦਮ ਪ੍ਰਭਾਵ ਪੈਂਦੀਆਂ। ਨੋਟ ਕਰਿਆ ਕਰੋ ਅੱਜ ਕੀ ਕੀਤਾ ਤੇ ਕਿਉਂ ਹੋਇਆ ਤੇ ਕਿਸ ਤਰ੍ਹਾਂ ਇਹ ਨੁਕਸਾਨ। ਕੁਦਰਤ ਨੁਕਸਾਨ ਨਹੀਂ ਕਰਦੀ, ਅਸੀਂ ਹੀ ਕੁਰੇਦਦੇ ਰਹਿੰਦੇ ਹਾਂ ਆਪਣੇ ਜ਼ਖਮਾਂ ਨੂੰ। ਅਸੀਂ ਹੀ ਵੱਡੀਆਂ ਵੱਡੀਆਂ ਚੀਜ਼ਾਂ ਵੱਲ ਧਿਆਨ ਨਹੀਂ ਦਿੰਦੇ ਕਿ ਲੈ ਇਹ ਤਾਂ ਹੁੰਦਾ ਹੀ ਹੈ, ਕਿਉਂ ਹੁੰਦਾ ਬਈ, ਕਿਉਂ ਹੁੰਦਾ। ਜਿੱਦਣ ਕਿਉਂ ਤੇ ਤਰਕ ਤੇ ਚੱਲਣ ਲੱਗ ਗਏ ਤੁਸੀਂ ਤਾਂ ਨੁਕਸਾਨ ਹੋਣੇ ਬੰਦ ਹੋ ਜਾਣਗੇ। ਜੁੱਤੀ ਹਮੇਸ਼ਾ ਸ਼ੁੱਕਰਵਾਰ ਲੈਣੀ ਚਾਹੀਦੀ ਹੈ। ਜੁੱਤੀ ਸ਼ਨੀ ਦੀ ਕਾਰਕ ਹੈ, ਪਰ ਸ਼ਨੀਵਾਰ ਵਾਲੇ ਦਿਨ ਨਹੀਂ ਲੈਣੀ ਚਾਹੀਦੀ। ਠੀਕ, ਕਦੇ ਵੀ ਘਰ ਵਿੱਚ ਜੁੱਤੀ ਆਵੇ ਤਾਂ ਕਹਿੰਦੇ ਆ ਅੱਗੇ ਪਿੱਛੇ ਤਾਂ ਸ਼ਨੀ ਖਰਾਬ ਹੋ ਜਾਂਦਾ। ਆਪਣੇ ਜੋ ਤੁਹਾਡੇ ਟੇਵੇ ਜਨਮ ਪੱਤਰੀ ਉਸ ਦੇ ਸ਼ਨੀ ਦੀ ਸਥਿਤੀ, ਕਿਸੇ ਨਾ ਕਿਸੇ ਦੀ ਤਾਂ ਸ਼ਨੀ ਦੀ ਸਥਿਤੀ ਕਈ ਵਾਰੀ ਡਾਊਨ ਹੁੰਦੀ ਹੈ ਤੇ ਘਰ 'ਚ ਕਲੇਸ਼ ਦਾ ਹੋਣਾ, ਵਾਤਾਵਰਨ ਡਿਸਟਰਬ ਹੋ ਜਾਂਦਾ ਹੈ। ਤਾਂ ਕੋਸ਼ਿਸ਼ ਕਰੋ ਸ਼ੁੱਕਰਵਾਰ ਵਾਲੇ ਦਿਨ ਹੀ ਜੁੱਤੀ ਜਾਂ ਲੋਹੇ ਦਾ ਸਮਾਨ ਲਓ। ਇਹ ਸੀ Vaastu Tip. ਸਮਾਂ ਇਜਾਜ਼ਤ ਦਾ। ਆਪ ਸਭ ਦਾ ਅੱਜ ਦਾ ਦਿਨ ਅੱਛਾ ਜਾਵੇ। ਸਤਿ ਸ਼੍ਰੀ ਅਕਾਲ।